CM ਮਾਨ ਦੇ ਵੱਲੋਂ ਅੱਜ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਜਾਵੇਗਾ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਰਕਾਰ ਜੋ ਹੈ ਅੱਜ ਵੱਡੀ ਸੌਗਾਤ ਪੰਜਾਬ ਦੇ ਲੋਕਾਂ ਨੂੰ ਦੇਣ ਜਾ ਰਹੀ ਹੈ। ਦਰਅਸਲ ਇੱਥੇ ਧੂਰੀ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ CM ਮਾਨ ਜੋ ਹੈ ਧੂਰੀ ਪਹੁੰਚਣਗੇ ਤਾਂ ਇੱਥੇ ਲੋਕਾਂ ਨੂੰ ਵੱਡਾ ਤੋਹਫਾ ਦੇਣਗੇ। ਤੁਹਾਨੂੰ ਦੱਸ ਦਈਏ ਕਿ ਦੋ ਨਵੇਂ ਪ੍ਰੋਜੈਕਟਾਂ ਦੀ ਸ਼ੁਰੂਆਤ ਜੋ ਹੈ ਇੱਥੇ CM ਮਾਨ ਦੇ ਵੱਲੋਂ ਕੀਤੀ ਜਾਵੇਗੀ। 17 ਕਰੋੜ 21 ਲੱਖ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਇਹ ਸ਼ੁਰੂ ਹੋਣਗੇ। ਤਾਂ ਇਹ ਇੰਨੇ ਪੈਸੇ ਦੱਸ ਦਈਏ ਕਿ ਸੜਕਾਂ ਦੇ ਪ੍ਰੋਜੈਕਟ ਦੇ ਉੱਤੇ ਜੋ ਹੈ ਪੰਜਾਬ ਸਰਕਾਰ ਦੇ ਵੱਲੋਂ ਹੁਣ ਲਗਾਏ ਜਾ ਰਹੇ ਨੇ ਤੇ ਧੂਰੀ ਦੇ ਲੋਕਾਂ ਨੂੰ ਜੋ ਹੈ ਹੁਣ ਰਾਹਤ ਦਿੱਤੀ ਜਾ ਰਹੀ ਹੈ, ਕਿਉਂਕਿ ਸੜਕਾਂ ਦਾ ਨਿਰਮਾਣ ਜੋ ਹੈ ਹੁਣ ਪੰਜਾਬ ਸਰਕਾਰ ਨੇ ਸ਼ੁਰੂ ਕਰ ਦਿੱਤਾ ਹੈ। ਤਾਂ ਇੱਥੇ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਜੋ ਹੈ ਸੂਬੇ ਦੇ ਸੜਕੀ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ 2400 ਕਰੋੜ ਰੁਪਏ ਦਾ ਇੱਕ ਵੱਡਾ ਪ੍ਰੋਜੈਕਟ ਸ਼ੁਰੂ ਕੀਤਾ ਹੈ ਤੇ ਇਸੇ ਯੋਜਨਾ ਦੇ ਤਹਿਤ ਸੂਬੇ ਭਰ ਦੀਆਂ ਲਿੰਕ ਸੜਕਾਂ ਨੂੰ ਬਿਹਤਰ ਬਣਾਇਆ ਜਾਵੇਗਾ। ਤੇ ਇਸੇ ਦੇ ਤਹਿਤ ਅੱਜ ਧੂਰੀ ਦੇ ਵਿੱਚ ਜੋ ਹੈ CM ਮਾਨ ਪਹੁੰਚਣਗੇ ਤੇ ਇਸੇ ਪ੍ਰੋਜੈਕਟ ਨੂੰ ਜੋ ਹੈ ਸ਼ੁਰੂਆਤ ਕਰਨਗੇ ਇਸ ਦੀ। ਤੇ ਇਸ ਪ੍ਰੋਜੈਕਟ ਦੇ ਵਿੱਚ ਦੱਸ ਦਈਏ ਕਿ 17 ਕਰੋੜ 21 ਲੱਖ ਰੁਪਏ ਖਰਚ ਕੀਤੇ ਜਾਣਗੇ। ਤਾਂ ਇਸ ਜਿਹੜਾ ਹੈ ਦੱਸ ਦਈਏ ਕਿ ਸ਼ੁਰੂਆਤ ਤੋਂ ਪਹਿਲਾਂ ਦੱਸ ਦਈਏ ਕਿ ਉਹ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੇ ਢਢੋਗਲ ਨੂੰ ਵੀ ਜਿਹੜਾ ਸ਼ਰਧਾਂਜਲੀ ਦੇਣਗੇ।